ਲਓ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਲਾਉਂਦੇ ਸੀ ਮੂੰਗੀ ਨੂੰ ਪਾਣੀ, ਲਾਸਟ ਪਾਣੀ ਹੈ ਜੀ। ਤਰੀਕ ਹੋ ਗਈ ਅੱਜ ਅਠਾਰਾਂ ਪੰਜ ਦੋ ਹਜ਼ਾਰ ਪੱਚੀ। ਲਗਭਗ ਜੀ ਇਹ ਪੈਂਹਠ ਛਿਆਹਠ ਦਿਨ ਦੀ ਹੋ ਗਈ ਮੂੰਗੀ। ਚੌਥਾ ਪਾਣੀ ਹੈ ਜੀ, ਤਿੰਨ ਸਪਰੇਆਂ ਹੋ ਗਈਆਂ ਤੇ ਇੰਨਾ ਕੁ ਫਲ ਪੱਕਣ ਲੱਗ ਗਿਆ ਜੀ। ਵਿਕਰਾਂਤ ਪੈਂਹਠ ਵੈਰਾਈਟੀ ਹੈ ਜੀ ਹਰੀਹਰ ਦੀ। ਆਲੂ ਵਾਲੀ ਜ਼ਮੀਨ 'ਚ ਬੀਜੀ ਵੀ ਹੈ ਜੀ। ਤਿੰਨ ਸਪਰੇਆਂ ਹੋ ਗਈਆਂ ਜੀ ਤੇ ਚਾਰ ਪਾਣੀ ਲੱਗ ਗਏ ਜੀ। ਪੈਂਹਠ ਛਿਆਹਠ ਦਿਨ ਦੀ ਹੋ ਗਈ ਜੀ। ਇੰਨਾ ਕੁ ਫਲ ਹੈ ਜੀ, ਕੁਛ ਫਲੀਆਂ ਪੱਕੀਆਂ ਵੀ ਆ। ਹਜੇ ਕੋਰ ਬਹੁਤ ਲੱਗਿਆ ਪਿਆ ਜੀ, ਚੱਕੀ ਜਾਂਦੀ ਹੈ ਕੋਰ ਵੀ। ਲਾਸਟ ਪਾਣੀ ਹੈ ਜੀ, ਚੌਥਾ ਪਾਣੀ ਹੈ ਜੀ ਇਹਨੂੰ। ਚਾਰ ਸਪਰੇਆਂ ਹੋ ਗਈਆਂ। ਵਿਕਰਾਂਤ ਪੈਂਹਠ ਵੈਰਾਈਟੀ ਹੈ ਜੀ ਹਰੀਹਰ ਦੀ। ਸਾਰਾ ਖੇਤ। ਚੈੱਕ ਕਰ ਸਕਦੇ ਜੀ। ਤਿੰਨ ਸਪਰੇਆਂ ਹੋ ਗਈਆਂ ਜੀ, ਚਾਰ ਪਾਣੀ ਲੱਗ ਗਏ ਜੀ। ਹਰੀਹਰ ਕੰਪਨੀ ਦੀ ਹੈ ਜੀ। ਧੰਨਵਾਦ ਜੀ।